ਸਾਰਿਆਂ ਦੋਸਤਾਂ ਮਿੱਤਰਾਂ ਦਾ ਆਪਣੇ ਚੈਨਲ Tractor stock ਤੇ ਸਵਾਗਤ ਆ। ਤੇ ਅੱਜ ਆਪਾਂ ਸੇਲ ਲਈ ਤੁਹਾਡੇ ਲਈ ਵੀਰੋ ਬਿਲਕੁਲ ਹੀ ਜਾਇਜ਼ ਰੇਟ ਤੇ ਟਰੈਕਟਰ ਲੈ ਕੇ ਆਏ ਆ। ਇੱਕ ਸਵਰਾਜ ਆ, ਉਹਦੀ ਕੀਮਤ ਅਠਾਨਵੇਂ ਹਜ਼ਾਰ ਆ। ਇੱਕ ਫਾਰਮ ਟਰੈਕ ਆ, ਦੋ ਸੋਨਾਲੀਕੇ ਆ। ਵੀਡੀਓ ਆਪਾਂ ਸ਼ੁਰੂ ਪਹਿਲਾਂ ਫਾਰਮ ਟਰੈਕ ਤੋਂ ਕਰਦੇ ਆ। ਜਿਹੜਾ ਵੀਰੋ ਤੁਸੀਂ ਆ ਫੋਟੋਆਂ 'ਚ ਫਾਰਮ ਟਰੈਕ ਪੈਂਹਠ ਦੇਖ ਰਹੇ ਆ, ਇਹ ਟਰੈਕਟਰ ਦੋ ਹਜ਼ਾਰ ਦਸ ਮਾਡਲ ਆ। ਰੰਗ ਪੇਂਟ ਦਾ ਟਰੈਕਟਰ ਸਾਰਾ ਓਰੀਜਨਲ ਆ, ਕਿਤੋਂ ਵੀ ਟਰੈਕਟਰ ਦੁਬਾਰਾ ਰੀਪੇਂਟ ਨਹੀਂ ਹੋਇਆ। ਦੋ ਹਜ਼ਾਰ ਦਸ ਮਾਡਲ ਆ, ਪੰਤਾਲੀ ਪੈਸੇ ਟਾਇਰ ਆ ਅਤੇ ਨਾਲ ਦੇ ਹੀ ਟਾਇਰ ਆ ਚਾਰੇ। ਮਾਲਕ ਵੀਰ ਦੱਸਦਾ ਸੀ ਵੀ ਨਾਲ ਦੇ ਟਾਇਰ ਆ ਟਰੈਕਟਰ ਦੇ, ਪੱਕੇ ਟਾਇਰ ਲੱਗੇ ਵੇ ਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਡਿਸਟਰੀਬਿਊਟਰ ਅਤੇ ਰਿਵਰਸ ਪੀਟੀਓ ਦੇ ਨਾਲ ਆ। ਬਹੁਤ ਘੱਟ ਵਾਹੀ 'ਤੇ ਟਰੈਕਟਰ ਚੱਲਿਆ ਵਿਆ, ਦੋ ਹਜ਼ਾਰ ਦਸ ਮਾਡਲ ਆ ਅਤੇ ਪੰਜਾਬ ਨੰਬਰ ਇਹ ਟਰੈਕਟਰ ਆ। ਰੰਗ ਪੇਂਟ ਦਾ ਟਰੈਕਟਰ ਬਿਲਕੁਲ ਓਕੇ ਪਿਆ, ਕੰਡੀਸ਼ਨ ਤੁਸੀਂ ਸਾਈਡਾਂ ਤੋਂ ਵੀ ਦੇਖ ਸਕਦੇ ਆ। ਬਾਕੀ ਇਹਦੇ 'ਤੇ ਜਿਹੜੀ ਛਤਰੀ ਆ ਉਹ ਲੱਗੀ ਵੀ ਆ, ਡੰਡਾ ਫੱਟੀ ਬੰਪਰ ਉਹ ਅਸੈਸਰੀ ਵੀ ਮਾਲਕ ਵੀਰ ਤੁਹਾਨੂੰ ਸੌਦਾ ਕਰਨ ਤੋਂ ਬਾਅਦ ਨਾਲ ਦੇਣਗੇ। ਬਾਕੀ ਡਿਮਾਂਡ ਮਾਲਕ ਵੀਰ ਇਹ ਟਰੈਕਟਰ ਦੀ ਰੱਖਦੇ ਆ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਦੋ ਹਜ਼ਾਰ ਦਸ ਦਾ ਮਾਡਲ ਆ, ਡਿਸਟਰੀਬਿਊਟਰ ਡਬਲ ਲੱਗਾ ਪਿਆ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਆ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਦਾ ਨੰਬਰ ਉੱਤੇ ਸਕਰੀਨ 'ਤੇ ਚੱਲੀ ਜਾਂਦਾ, ਉਹਨਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦਾ ਅਤੇ ਟਰੈਕਟਰ ਦੀ ਤਸੱਲੀ ਕਰਕੇ ਸੌਦਾ ਕਰ ਸਕਦਾ। ਕਾਗਜ਼ਾਂ ਪੱਤਰਾਂ ਦਾ ਟਰੈਕਟਰ ਪੂਰਾ ਓਕੇ ਮਿਲੂਗਾ, ਇੰਜਣ ਗੇਅਰ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਇਹ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਸੋਨਾਲੀਕਾ ਲੈ ਕੇ ਆਏ ਡੀ I ਸੱਠ, ਬਿਲਕੁਲ ਜਾਇਜ਼ ਰੇਟ ਦਾ ਟਰੈਕਟਰ ਆ ਇਹ। ਦੋ ਹਜ਼ਾਰ ਦਸ ਮਾਡਲ ਆ, ਪੰਜਾਬ ਨੰਬਰ ਆ ਅਤੇ ਪਹਿਲੇ ਮਾਲਕ ਵੀਰ ਦੇ ਨਾਂ ਟਰੈਕਟਰ। ਚਾਰੇ ਟਾਇਰ ਪੱਕੇ ਲੱਗੇ ਵੇ ਆ ਐਮ ਆਰ ਐਫ ਕੰਪਨੀ ਦੇ ਅਤੇ ਪਝੱਤਰ ਪੈਸੇ ਟਾਇਰ ਆ। ਬਾਕੀ ਟਰੈਕਟਰ 'ਤੇ ਬੰਪਰ, ਡੰਡਾ ਫੱਟੀ, ਛਤਰੀ, ਫਾਈਬਰ ਹੁੱਡ ਉਹ ਤੁਸੀਂ ਦੇਖ ਸਕਦੇ ਆ, ਸਾਰੀ ਅਸੈਸਰੀ ਲੱਗੀ ਵੀ ਆ, ਕੋਈ ਕਮੀ ਪੇਸ਼ੀ ਨਹੀਂ। ਰੰਗ ਪੇਂਟ ਸਾਰਾ ਓਰੀਜਨਲ ਆ, ਇੰਜਣ ਗੇਅਰ ਬਿਲਕੁਲ ਓਕੇ ਆ, ਕੋਈ ਟਰੈਕਟਰ 'ਚ ਪ੍ਰੋਬਲਮ ਨਹੀਂ, ਨਾ ਕੋਈ ਗੇਅਰ ਦੀ ਆਵਾਜ਼ ਆ, ਨਾ ਕੋਈ ਇੰਜਣ ਦੀ ਬਲੋ ਆ। ਡਿਮਾਂਡ ਮਾਲਕ ਵੀਰ ਇਹ ਟਰੈਕਟਰ ਦੀ ਰੱਖਦੇ ਆ ਢਾਈ ਲੱਖ ਰੁਪਈਆ। ਬਾਕੀ ਮੌਕੇ 'ਤੇ ਮਾਨ ਸਨਮਾਨ ਇਹ 'ਚੋਂ ਜ਼ਰੂਰ ਕਰ ਦੇਣਗੇ। ਸਿੰਪਲ ਸਟੀਅਰਿੰਗ ਵਾਲਾ ਟਰੈਕਟਰ ਆ ਵੀਰੋ ਇਹ, ਜਿਹੜਾ ਗੇਅਰ ਆ ਇਹਦਾ ਉਹ ਸਾਈਡ ਆ। ਬਾਕੀ ਪੰਜਾਬ ਨੰਬਰ ਆ, ਪਹਿਲੇ ਮਾਲਕ ਵੀਰ ਦੇ ਨਾਂ ਅਤੇ ਬਹੁਤ ਘੱਟ ਟਰੈਕਟਰ ਚੱਲਿਆ ਵਿਆ। ਬਾਕੀ ਅੱਗੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਟਰੈਕਟਰ ਜਿਹੜਾ ਉਹ ਵਧੀਆ ਹਾਲਤ ਦੇ ਵਿੱਚ ਪਿਆ, ਕੋਈ ਤੋੜ ਭੰਨ ਨਹੀਂ ਹੋਈ, ਕੋਈ ਕਿਸੇ ਵੀ ਤਰ੍ਹਾਂ ਦੀ ਟਰੈਕਟਰ 'ਚ ਪ੍ਰੋਬਲਮ ਨਹੀਂ। ਇੰਜਣ ਗੇਅਰ ਲੈਫਟ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਕਾਗਜ਼ਾਂ ਪੱਤਰਾਂ ਦਾ ਟਰੈਕਟਰ ਬਿਲਕੁਲ ਓਕੇ ਮਿਲੂਗਾ। ਟਰੈਕਟਰ ਦੀ ਤੁਸੀਂ ਵਾਹ ਕੇ ਤਸੱਲੀ ਕਰ ਸਕਦੇ ਆ, ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ।
ਬਾਕੀ ਨੰਬਰ ਵੀਰਾਂ ਦਾ ਉੱਤੇ ਸਕਰੀਨ 'ਤੇ ਚੱਲੀ ਜਾਂਦਾ, ਉਹ ਨੰਬਰ 'ਤੇ ਤੁਸੀਂ ਕਨੈਕਟ ਕਰਕੇ ਪੂਰੀ ਡਿਟੇਲ ਲੈ ਸਕਦੇ ਆ ਅਤੇ ਗੱਲਬਾਤ ਕਰਕੇ ਮਾਲਕ ਵੀਰ ਤੋਂ ਲੋਕੇਸ਼ਨ ਵਗੈਰਾ ਮੰਗਾ ਕੇ ਉੱਥੇ ਜਾ ਕੇ ਟਰੈਕਟਰ ਦਾ ਸੌਦਾ ਕਰ ਸਕਦੇ ਆ। ਬਾਕੀ ਸ਼ੋਅ ਵਗੈਰਾ ਦੀ ਕੰਡੀਸ਼ਨ ਤੁਸੀਂ ਸਾਈਡਾਂ ਤੋਂ ਦੇਖ ਸਕਦੇ ਆ, ਮਗਰ ਲੈਂਕਾ ਟੂਬਾ ਦੀ ਕੰਡੀਸ਼ਨ ਵੀ ਦੇਖ ਸਕਦੇ ਆ, ਕਿਤੋਂ ਵੀ ਟਰੈਕਟਰ ਦਾ ਰੰਗ ਪੇਂਟ ਨਹੀਂ ਉਤਰਿਆ ਪਿਆ। ਬਾਕੀ ਇਹ ਟਰੈਕਟਰ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਸੋਨਾਲੀਕਾ ਇੱਕ ਹੋਰ ਲੈ ਕੇ ਆਏ ਆ, ਸੱਠ ਦਾ ਡੀ ਸੀ ਮਾਡਲ, ਅਤੇ ਹੁਣ ਉਹਦੇ ਬਾਰੇ ਦਿੰਦੇ ਜਾਣਕਾਰੀ। ਹੁਣ ਜਿਹੜਾ ਵੀਰੋ ਤੁਸੀਂ ਆ ਫੋਟੋਆਂ 'ਚ ਸੋਨਾਲੀਕਾ ਡੀ I ਸੱਠ ਡੀ ਸੀ ਦੇਖ ਰਹੇ ਆ, ਇਹ ਟਰੈਕਟਰ ਦੋ ਹਜ਼ਾਰ ਇੱਕ ਮਾਡਲ ਆ। ਇਹ ਟਰੈਕਟਰ ਵੀ ਪੰਜਾਬ ਨੰਬਰ ਆ, ਸਾਰਾ ਰੀਜਨਲ ਆ। ਬਾਕੀ ਸਿੰਪਲ ਸਟੀਅਰਿੰਗ, ਸੈਂਟਰ ਗੇਅਰ ਅਤੇ ਡਬਲ ਕਲੱਚ ਦੇ ਨਾਲ ਆ, ਕੋਈ ਕਮੀ ਪੇਸ਼ੀ ਨਹੀਂ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ। ਬਾਕੀ ਜਿਹੜੀ ਛਤਰੀ, ਡੰਡਾ ਫੱਟੀ ਅਤੇ ਬੰਪਰ, ਇਹ ਸਾਰੀ ਅਸੈਸਰੀ ਲੱਗੀ ਵੀ ਆ। ਮਿਊਜ਼ਿਕ ਸਿਸਟਮ ਵੀ ਟਰੈਕਟਰ 'ਤੇ ਲੱਗਾ ਹੋਇਆ ਅਤੇ ਸਾਰੀ ਅਸੈਸਰੀ ਮਾਲਕ ਵੀਰ ਸੌਦਾ ਕਰਨ ਤੋਂ ਬਾਅਦ ਉਵੇਂ ਹੀ ਨਾਲ ਦੇਣਗੇ। ਸਾਰਾ ਰੰਗ ਪੇਂਟ ਰੀਜਨਲ ਆ ਟਰੈਕਟਰ ਦਾ, ਪੰਜਾਬ ਨੰਬਰ ਆ ਅਤੇ ਬਾਕੀ ਸਾਈਡਾਂ ਤੋਂ ਤੁਸੀਂ ਕੰਡੀਸ਼ਨ ਦੇਖ ਸਕਦੇ ਆ। ਇੰਜਨ ਗੇਅਰ ਲੈਫਟ ਪੂਰਾ ਓਕੇ ਆ। ਮਗਰੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਕੋਈ ਟਰੈਕਟਰ ਦੀ ਤੋੜ ਭੰਨ ਨਹੀਂ ਹੋਈ, ਬਹੁਤ ਘੱਟ ਵਾਹੀ 'ਤੇ ਟਰੈਕਟਰ ਚੱਲਿਆ ਹੋਇਆ। ਜਿਹੜੇ ਵੀਰ ਨੇ ਇਹ ਸੋਨਾਲੀਕਾ ਡੀ I ਸੱਠ ਖਰੀਦਣਾ ਹੋਵੇ, ਕੀਮਤ ਮਾਲਕ ਵੀਰ ਇਹਦੀ ਦੋ ਲੱਖ ਚਾਲੀ ਹਜ਼ਾਰ ਰੁਪਈਆ ਰੱਖਦੇ ਆ। ਬਾਕੀ ਮੌਕੇ 'ਤੇ ਮਾਣ ਸਨਮਾਨ ਜ਼ਰੂਰ ਕਰ ਦੇਣਗੇ, ਰੇਟ 'ਚੋਂ ਹਲਕਾ ਫੁਲਕਾ ਡਿਸਕਾਊਂਟ ਹੋ ਜਾਊਗਾ, ਰੇਟ ਫਿਕਸ ਨਹੀਂ। ਬਾਕੀ ਡਿਟੇਲ ਤੁਸੀਂ ਮਾਲਕ ਵੀਰਾਂ ਤੋਂ ਫੋਨ 'ਤੇ ਪੂਰੀ ਲੈ ਸਕਦੇ ਆ। ਉੱਤੇ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਲੋਕੇਸ਼ਨ ਵਗੈਰਾ ਮੰਗਾ ਸਕਦੇ ਆ ਅਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦੀ ਪੂਰੀ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਨੰਬਰ ਆ ਅਤੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਮਾਲਕ ਵੀਰ ਇਹਦੀ ਡਿਮਾਂਡ ਰੱਖਦੇ ਆ। ਹੁਣ ਇਹ ਟਰੈਕਟਰ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਦੋ ਟਰੈਕਟਰ ਸਵਰਾਜ ਦੇ ਲੈ ਕੇ ਆਏ ਆ। ਪਹਿਲਾਂ ਜਾਣਕਾਰੀ ਆਪਾਂ ਤੁਹਾਨੂੰ ਦੋ ਹਜ਼ਾਰ ਦੋ ਮਾਡਲ ਅੱਠ ਸੌ ਪਚਵੰਜਾ ਬਾਰੇ ਦਿੰਦੇ ਹਾਂ। ਜਿਹੜਾ ਤੁਸੀਂ ਆ ਵੀਰੋ ਫੋਟੋਆਂ 'ਚ ਅੱਠ ਸੌ ਪਚਵੰਜਾ ਦੇਖ ਰਹੇ ਆ, ਇਹ ਟਰੈਕਟਰ ਦੋ ਹਜ਼ਾਰ ਦੋ ਮਾਡਲ ਆ ਅਤੇ ਪੰਜਾਬ ਨੰਬਰ ਆ। ਰੰਗ ਪੇਂਟ ਟਰੈਕਟਰ ਦਾ ਵਧੀਆ ਪਿਆ, ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਨਵੀਂ ਬੈਟਰੀ ਆ ਟਰੈਕਟਰ 'ਤੇ ਅਤੇ ਜਿਹੜਾ ਡਿਸਟਰੀਬਿਊਟਰ ਆ ਉਹ ਅਲੱਗ ਤੋਂ ਮਾਲਕ ਵੀਰ ਨੇ ਲਵਾ ਰੱਖਿਆ, ਡਬਲ ਡਿਸਟਰੀਬਿਊਟਰ ਆ ਟਰੈਕਟਰ ਨੂੰ। ਬਾਕੀ ਸ਼ੌਂਕ ਨਾਲ ਪੂਰੇ ਮਾਲਕ ਵੀਰ ਨੇ ਟਰੈਕਟਰ ਰੱਖਿਆ ਹੋਇਆ। ਕੰਡੀਸ਼ਨ ਤੁਸੀਂ ਮਗਰੋਂ ਲਿੰਕਾਂ ਵਗੈਰਾ ਦੀ ਦੇਖ ਸਕਦੇ ਆ। ਬੈਟਰੀ ਬਿਲਕੁਲ ਨਵੀਂ ਆ, ਅਮਰੌਨ ਕੰਪਨੀ ਦੀ। ਡਿਮਾਂਡ ਮਾਲਕ ਵੀਰ ਇਹ ਦੋ ਹਜ਼ਾਰ ਦੋ ਮਾਡਲ ਅੱਠ ਸੌ ਪਚਵੰਜਾ ਦੀ ਦੋ ਲੱਖ ਅਤੇ ਦਸ ਹਜ਼ਾਰ ਰੱਖਦੇ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਇੰਜਣ ਵਗੈਰਾ ਦਾ ਰੰਗ ਪੇਂਟ ਵੀ ਤੁਸੀਂ ਦੇਖ ਸਕਦੇ ਆ। ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਵਧੀਆ ਪਈ ਆ।
ਕੋਈ ਤੋੜ ਭੰਨ ਨਹੀਂ ਹੋਈ ਟਰੈਕਟਰ ਦੀ। ਬਾਕੀ ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ ਅਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦਾ ਸੌਦਾ ਕਰ ਸਕਦੇ ਆ। ਇੰਜਣ ਗੇਅਰ ਲੈਫਟ ਦਾ ਅਤੇ ਕਾਗਜ਼ਾਂ ਪੱਤਰਾਂ ਦਾ ਟਰੈਕਟਰ ਬਿਲਕੁਲ ਓਕੇ ਮਿਲੂਗਾ। ਅਤੇ ਹੁਣ ਆਪਾਂ ਸੇਲ ਲਈ ਤੁਹਾਡੇ ਲਈ ਸਵਰਾਜ ਦਾ ਟਰੈਕਟਰ ਲੈ ਕੇ ਆਏ ਆ। ਡਿਮਾਂਡ ਮਾਲਕ ਵੀਰ ਇਹਦੀ ਕੁੱਲ ਅਠਾਨਵੇਂ ਹਜ਼ਾਰ ਰੱਖਦੇ ਆ। ਇਹ ਟਰੈਕਟਰ ਸਵਰਾਜ ਸੱਤ ਸੌ ਚੌਵੀ ਉੱਨੀ ਸੌ ਤਰਾਨਵੇਂ ਮਾਡਲ ਆ, ਰੰਗ ਪੇਂਟ ਦਾ ਟਰੈਕਟਰ ਬਿਲਕੁਲ ਰੀਜਨਲ ਆ, ਸਾਰਾ ਟਰੈਕਟਰ ਰੀਜਨਲ ਆ, ਪੰਜਾਬ ਨੰਬਰ ਆ, ਇੰਜਣ ਗੇਅਰ ਲੈਫਟ ਪੂਰਾ ਓਕੇ ਆ, ਕੋਈ ਕਮੀ ਪੇਸ਼ੀ ਨਹੀਂ। ਡਿਮਾਂਡ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮਾਲਕ ਵੀਰ ਇਹਦੀ ਰੱਖਦੇ ਆ ਅਠਾਨਵੇਂ ਹਜ਼ਾਰ ਰੁਪਈਆ। ਮਖੂ ਏਰੀਏ ਦੇ ਵਿੱਚ ਇਹ ਟਰੈਕਟਰ ਖੜ੍ਹਾ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਦਾ ਨੰਬਰ ਉੱਤੇ ਸਕਰੀਨ 'ਤੇ ਚੱਲੀ ਜਾਂਦਾ, ਬਾਕੀ ਡਿਟੇਲ ਤੁਸੀਂ ਮਾਲਕ ਵੀਰ ਤੋਂ ਪੂਰੀ ਲੈ ਸਕਦੇ ਆ। ਅਤੇ ਪੰਜਾਬ ਨੰਬਰ ਟਰੈਕਟਰ ਆ ਇਹ, ਵਧੀਆ ਕੰਡੀਸ਼ਨ ਆ ਵੀਰੋ। ਟਾਇਰ ਆ ਜਿਹੜੇ ਟਰੈਕਟਰ ਦੇ ਉਹ ਪੱਕੇ ਲੱਗੇ ਹੋਏ ਆ ਚਾਰੇ, ਕੋਈ ਟਰੈਕਟਰ 'ਚ ਤੋੜ ਭੰਨ ਨਹੀਂ ਹੋਈ, ਨਾ ਹੀ ਕੋਈ ਪ੍ਰੋਬਲਮ ਆ। ਜਿਹੜੀ ਤਸੱਲੀ ਆ ਤੁਸੀਂ ਆਪਣੀ ਖੁਦ ਕਰਨੀ ਆ, ਮਾਲਕ ਵੀਰਾਂ ਤੋਂ ਲੋਕੇਸ਼ਨ ਮੰਗਾ ਕੇ ਟਰੈਕਟਰ ਦੇਖ ਕੇ ਤੁਸੀਂ ਸੌਦਾ ਕਰ ਸਕਦੇ ਆ। ਬਹੁਤ ਘੱਟ ਖਰਚੇ ਵਾਲਾ ਟਰੈਕਟਰ ਆ ਵੀਰੋ। ਜਿਹਨੇ ਵੀ ਕੋਈ ਟਰਾਲੀਆਂ ਦੀ ਢੋਆ ਢੁਆਈ ਲਈ ਜਾਂ ਕੋਈ ਛੋਟੇ ਕੰਮ ਲਈ ਟਰੈਕਟਰ ਲੈਣਾ ਹੋਵੇ, ਉਹਨਾਂ ਲਈ ਵਧੀਆ ਆਪਸ਼ਨ ਆ। ਬਾਕੀ ਤੁਸੀਂ ਪੂਰੀ ਜਾਣਕਾਰੀ ਮਾਲਕ ਵੀਰ ਤੋਂ ਫੋਨ 'ਤੇ ਲੈ ਸਕਦੇ ਆ ਅਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦਾ ਸੌਦਾ ਕਰ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਧੰਨਵਾਦ।